ਤਾਂ ਹੋਰ ਯਾਰ ਫਿਰ ਕੀ ਹਾਲ ਚਾਲ ਹੈ ਸਾਰੇ ਜਣਿਆਂ ਦਾ? ਤਾਂ ਹੁਣ ਆਪਾਂ ਡਿਸਾਈਡ ਕਰ ਲਿਆ ਕਿ ਅੱਜ ਤੋਂ ਨਾ ਆਪਾਂ ਰੈਗੂਲਰ, ਭਾਵੇਂ ਸਾਡੇ ਤੋਂ ਕੰਟੈਂਟ ਹੋਵੇ ਨਾ ਹੋਵੇ, ਵੱਡੇ ਵਲੌਗ ਪਾਈ ਜਾਣੇ ਆ। ਐਵੇਂ ਚਵਲੀਆਂ ਮਾਰ ਕੇ ਤੁਹਾਨੂੰ ਵਿਖਾਣੀ ਆ।
ਹੁਣ ਜਿਵੇਂ ਆਪਾਂ
ਤੇ ਜਿਵੇਂ ਆਵੇ ਆਪਾਂ ਬੋਤਲਾਂ ਨੂੰ ਲੱਤਾਂ ਮਾਰਨਾ, ਇਦਾਂ ਹੀ ਬਸ ਇਦਾਂ ਦੇ ਤਿੰਨ ਚਾਰ ਕੰਮ ਕਰਿਆ ਕਰਨੇ ਰੋਜ਼ ਦੀ ਦਿਹਾੜੀ 'ਚ, ਤੇ ਉਹ ਤੁਹਾਨੂੰ ਦਿਖਾ ਦਿਆ ਕਰਨੇ ਆ। ਤੇ ਫਿਲਹਾਲ ਅਸੀਂ ਘੁੰਮਣ ਦੇ ਆ, ਲੈਕਚਰ ਸਾਡਾ ਬੈਗ ਲਾਇਬ੍ਰੇਰੀ 'ਚ, ਤੇ ਅਸੀਂ ਬਾਹਰ ਘੁੰਮਣ ਦੇ ਆ।
ਆਹੋ, ਇਦਾਂ ਦੱਸੀ ਜਾ ਓਏ, ਜਿਹਨੇ ਨਹੀਂ ਵੇਖਣਾ ਬਾਈ ਤੇ ਉਹ ਆਣ ਕੇ।
ਇਹ ਇਹ ਦੱਸਣ ਵਾਲੀ ਕੰਮ, ਜੇ ਮੇਰੇ ਘਰ ਦੇ ਵੇਖ ਰਹੇ ਆ ਤਾਂ ਕੋਈ ਨਾ ਬਲੌਕ ਕਰ ਦੋ, ਹੁਣੇ ਬੰਦ ਕਰ ਦੋ। ਚੱਲ ਨਹੀਂ, ਘੁੰਮਦੇ ਫਿਰਦੇ ਥੋੜ੍ਹੀ ਦੇਰ। ਬਾਕੀ ਯਾਰ ਅੱਜ ਮੇਰੇ ਨਾਲ ਬਹੁਤ ਮਾੜੀ ਗੱਲ ਹੋਈ ਹੈ ਕਿ ਜਦੋਂ ਮੈਂ ਤੁਰ ਕੇ ਆਉਂਦਾ ਨਾ ਛੇਤੀ ਛੇਤੀ 'ਚ, ਉੱਥੇ ਪਹਿਲਾਂ ਚਿੱਕੜ ਸੀ, ਮੈਂ ਚਿੱਕੜ 'ਚੋਂ ਲੰਘਿਆ ਤੇ ਫਿਰ ਮੇਰੇ ਅੱਗੇ ਨਾ ਬਜਰੀ ਪਈ, ਮੈਂ ਬਜਰੀ 'ਚੋਂ ਲੰਘਿਆ, ਜਿਹਦੇ ਕਰਕੇ ਮੇਰੇ ਨਵੇਂ ਨਵੇਂ ਬੂਟਾਂ ਗੰਦੇ ਹੋ ਚੁੱਕੇ ਆ। ਦੇਖੋ ਸਾਰੇ ਥੱਲੇ ਤੇ ਉਹਨਾਂ ਨੇ ਅੱਤ ਕਰਾਈ ਪਈ ਨਾ, ਥੱਲੇ ਜਿੰਨੇ ਗੰਦੇ ਮੈਂ ਦੱਸ ਨਹੀਂ ਸਕਦਾ ਵੇਖ ਕੇ ਤੁਹਾਨੂੰ। ਆਹ ਨਹੀਂ, ਆਹ ਥੋੜ੍ਹੇ ਠੀਕ ਬਚ ਗਏ। ਆਹ ਤੁਹਾਨੂੰ ਦਿਖਾਉਣਾ, ਰੁਕੋ ਯਾਰ, ਕਿੱਧਰ ਗਏ ਕਿੱਧਰ ਗਏ। ਆਹ ਦੇਖੋ, ਜਮਾਂ ਹੀ ਗੰਦੇ ਹੋ ਗਏ, ਬਹੁਤ ਜ਼ਿਆਦਾ ਗੰਦੇ ਹੋ ਗਏ ਉਹ। ਬਾਕੀ ਯਾਰ ਹੁਣ ਅਸੀਂ ਇੱਥੇ ਨਾ ਖਲੋਤੇ, ਇੱਥੇ ਆਹ ਫੋਟੋ ਫੋਟੋ ਖਿੱਚਣੇ ਅਸੀਂ, ਹੱਲੇ ਵੀ ਜੋ ਕਿ ਅਸੀਂ ਖਿੱਚਣੀਆਂ ਨੇ ਦੋ ਚਾਰ ਹੋਰ। ਪੋਜ ਮਾਰੇ ਜਾਣਗੇ, ਐਂਗਲ ਬਣਾਏ ਜਾਣਗੇ। ਕੈਮਰਾਮੈਨ ਦਾ ਬਹੁਤ ਹੈਵੀ ਵਰਕ ਚੱਲਣ ਦਿਆ ਹੈ। ਓਹੋ, ਮੈਂ ਵੀ ਖਿਚਾਈਆਂ ਵਾਵਾ ਸਾਰੀਆਂ, ਬਾਕੀ ਆਪਾਂ ਵੇਖਨੇ ਬਾਅਦ ਚ। ਹੋਰ
ਐ ਹੁੰਦੇ।
ਕੀ ਹੋ ਗਿਆ, ਬਲਰ ਨਹੀਂ ਕੀਤਾ ਫਿਰ?
ਨਹੀਂ ਫਿਰ ਨਹੀਂ ਫਿਰ ਗੱਲ ਚ ਨਹੀਂ ਬਣੀ।
ਨਹੀਂ, ਬਣ ਜਾਣੀ, ਬਣ ਜਾਣੀ, ਬਣ ਜਾਣੀ, ਬਣ ਜਾਣੀ,
ਜੇ ਉਧਰੋਂ ਖਿਚਾਓ ਫਿਰ ਗੱਲ ਮੰਨੀ, ਜੇ ਉਧਰੋਂ ਖਿਚਾਓ।
ਬਣ ਜਾਣੀ, ਬਣ ਜਾਣੀ, ਬਣ ਜਾਣੀ।
ਕੀ ਹੋ ਗਿਆ?
ਬਣ ਜਾਣੀ, ਲੱਗ ਗਿਆ ਵਲ।
ਨਹੀਂ, ਐਡਿਟ ਹੋ ਕੇ ਹੋ ਜਾਣਾ ਕੰਮ। ਉਹ ਮੈਂ ਕਰਦਾ ਰੋਜ਼ ਰੋਜ਼, ਮੈਂ ਕਰਦਾ ਮੈਂ ਕਰਦਾ ਮੈਂ ਆਪਣ ਆਪਣੇ ਤਰੀਕੇ ਨਾਲ ਐਡਿਟ ਦੱਸਦਾ ਮੈਂ ਗੁਰੂਆ ਤੁਹਾਨੂੰ ਵਧੀਆ ਵਾਲਾ।
ਉਹ ਬਣ ਗਈ, ਬਣ ਗਈ, ਬਣ ਗਈ, ਬਣ ਗਈ। ਖਿੱਚ ਖਿੱਚ ਇੱਕ।
ਹਾਂ, ਬਾਏ ਕਰ ਲਈ।
ਇਸ ਤਰ੍ਹਾਂ ਹੀ ਬਹਿ ਕੇ।
ਉਹ ਇਧਰੋਂ ਖਿਚਾ, ਇਧਰੋਂ ਆ ਬੈਕ ਗਰਾਊਂਡ ਲਿਆ ਇਧਰੋਂ ਹੱਥ।
ਅੱਛਾ, ਇੱਥੇ ਖਲੋ ਕੇ ਖਿਚਾਉਣੀ ਆ ਉਹ, ਜਾਂ ਇੱਧਰ ਖਲੋ, ਮੈਂ ਇੱਧਰ ਕਹਿੰਦਾ ਧੁੱਪ ਲੱਗ।
ਓਏ ਤੁਸੀਂ ਵਨ ਐਕਸ ਵਨ ਐਕਸ ਖਿੱਚਣਾ ਹੈ ਨਾ? ਵਨ ਐਕਸ ਖਿੱਚਣਾ ਨਾ?
ਨਹੀਂ, ਟੂ ਐਕਸ, ਟੂ ਐਕਸ, ਟੂ X।
ਅੱਛਾ, ਟੂ ਐਕਸ ਖਿੱਚਣਾ ਫਿਰ ਠੀਕ। ਨਹੀਂ, ਵਨ ਐਕਸ ਤਾਂ ਮੈਂ ਹੀ ਕਰ ਦੇਣਾ ਵਧੀਆ, ਟੂ ਐਕਸ ਕਰਨਾ ਫਿਰ ਨਹੀਂ ਅਸੀਂ ਕਹਿ ਸਕਦੇ। ਹੁਣ ਇੱਕ ਹੋਰ ਹੋਏਗਾ ਐਂਗਲ।
ਉਹ ਉਧਰ ਗੱਲ ਕਰ।
ਓਏ ਦੋਸਤੋ, ਇਸ ਵੇਲੇ ਨਾ ਅਸੀਂ ਕਾਨਫਰੰਸ ਹਾਲ 'ਚ ਬੈਠੇ ਹੋਏ ਆ ਤੇ ਇੱਥੇ ਨਾ ਨਾਟਕ ਹੋਣ ਲੱਗਾ ਵਾ।
ਪੰਜ ਯਾਰ,
ਕੋਈ ਵਾਈ ਵੀ ਨਹੀਂ ਆਉਂਦੀ, ਮੈਨੂੰ ਪਤਾ, ਮੈਨੂੰ ਆਪ ਦੇ ਨਹੀਂ ਆਉਂਦੀ, ਪਰ ਇਧਰ ਅਗਲਾ ਸਾਰੇ ਬੰਦੇ ਬੰਦੇ ਇਕੱਠੇ ਹੋ ਗਏ ਆ। ਇੰਦਰ, ਓ ਇੰਦਰ, ਇਹ ਤੂੰ ਵੀ ਹੈਗਾ ਵੇ, ਸਾਰੇ ਜਣੇ ਹੈਗੇ ਆਪਣੇ।
ਐਂ ਬਾਜੀ ਏ।
ਓਏ ਇੰਦਰ, ਓਏ ਇਧਰ ਮੁੰਡੀ ਘੁਮਾ, ਮੁੰਡੀ ਘੁਮਾ ਇਧਰ, ਤੈਨੂੰ ਦਿਖਾਉਣਾ।
ਹੈਲੋ ਹੈਲੋ,
ਕਾਨਫਰੰਸ ਹਾਲ 'ਚ ਨਾਟਕ ਹੋਣ ਲੱਗਾ ਤਾਂ ਵੇਖਣ ਲੱਗੇ ਆ।
ਇਹ ਆਪਾਂ ਨੁੱਕੜ ਨਾਟਕ ਹੋਣਗਾ।
ਆਹੋ ਆਹੋ,
ਹਾਂ ਬੱਲੇ, ਇਹ ਤੇ ਪਿਛਲੀ ਵਾਰ ਵੀ ਹੋਇਆ, ਬਹੁਤ ਵਧੀਆ ਹੁੰਦਾ ਇਹਨਾਂ ਦਾ, ਚੈੱਕ ਕਰੋ।
ਓਏ ਸਰ ਕਹਿੰਦੇ ਆਵਾਜ਼ ਨਾ ਕਰੋ,
ਆਵਾਜ਼ ਆਵਾਜ਼ ਸਰ, ਆਵਾਜ਼ ਕੌਣ ਸੁਣਨੀ ਨਹੀਂ, ਕੋਈ ਸੁਣਨੀ ਹੁੰਦੀ ਸਰ ਦੀ ਆਵਾਜ਼ ਨਹੀਂ ਸੁਣਦੀ ਤੇ।
ਨਹੀਂ, ਉਹ ਸਰ ਕਹਿੰਦੇ ਵੇ ਸਰ ਮੈਂ ਤੇ ਮੈਂ
ਚਲੋ ਕੋਈ ਨਹੀਂ ਬ్రో।
ਸਰ ਕਹਿੰਦੇ ਘੁਮਾਓ।
ਯਾਰ ਲਈ ਆ।
ਇਹ ਮੋਟਾ ਹੈ ਨਾ, ਇਹਨੂੰ ਬਹਿ ਲੈਂਦੇ ਫਿਰ।
ਇਹ ਪਿਛਲੀ ਵਾਰ ਲਈ ਆ।
ਬਦਤਮੀਜ਼ ਨਹੀਂ ਦੇ ਜਿਹੜਾ ਤਿੰਨ ਸੌ
ਇਹ ਓਏ
ਸਹੀ ਆ।
ਦੀ ਗੱਲ ਕਰਦੇ ਠਾ ਇਹਨੂੰ।
ਇਹ ਤਾਂ ਇਹ ਤਾਂ ਓ ਹੈਲੋ
ਇਧਰ ਚੈੱਕ ਕਰੋ, ਸੁਖਰਾਜ ਨੂੰ ਜਗ੍ਹਾ ਨਹੀਂ ਲੱਭਣ ਦੀ ਬਹਿਣ ਨੂੰ। ਇਧਰ ਫੋਟੋ ਸ਼ੂਟ ਹੁੰਦੇ ਆ ਪੂਰਾ।
ਰੋਣੀ ਨੂੰ ਬਾ ਯਾਰ।
ਚਲੋ ਜੀ ਬਸ।
ਤੁਸੀਂ ਸਾਰਿਆਂ ਨੇ ਜਿਹੜੇ ਪੁਰਾਣੇ ਵਿਦਿਆਰਥੀ 'ਚ ਪੜ੍ਹ ਕੇ ਕੋਈ ਕਹਾਣੀ 'ਚੋਂ ਗੱਲ ਸਮਝ ਕੇ ਤੁਸੀਂ ਸਮਝਣੀ ਆ, ਉਹ ਸ਼ਾਇਦ ਕਿਤੇ ਨਾ ਕਿਤੇ ਅਰਥਾਂ ਦਾ ਸੰਚਾਰ ਹੋਣ 'ਚ ਮੈਨੂੰ ਲੱਗਦਾ ਸਮੱਸਿਆ ਰਹਿ ਸਕਦੀ ਆ, ਪਰ ਨਾਟਕ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਬਹੁਤ ਸੋਹਣੇ ਤਰੀਕੇ ਦੇ ਨਾਲ ਕਨਵੇ ਹੁੰਦੀਆਂ।
ਗੋਦੀ 'ਚ ਭਾਲਾ ਇਹਨੂੰ।
ਸੋ ਆਓ ਆਪਾਂ ਨਾਟਕ ਨੂੰ ਮਾਣਦੇ ਹਾਂ।
ਔਰ ਇਹ ਜਿਹੜੇ ਨੁੱਕੜ ਨਾਟਕ ਹੁੰਦੇ ਨੇ, ਇਹ without any sound system, without any makeup, without any costume, without any ਕਿਸੇ ਵੀ ਮਤਲਬ ਚੰਗੀ ਜਿਹੜੀ ਆਪਾਂ ਸਟੇਜ ਲਾਉਣੀ ਆ ਜਾਂ ਕਿਸੇ ਚੰਗੀ ਤਿਆਰੀ ਦੀ ਲੋੜ ਨਹੀਂ ਹੁੰਦੀ, ਕਿਸੇ ਵੀ ਗਲੀ ਚੌਰਾਹੇ ਦੇ ਵਿੱਚ ਲੋਕਾਂ ਨੂੰ ਇਕੱਠੇ ਕਰਕੇ ਉਹ ਨੁੱਕੜ ਨਾਟਕ ਅਸੀਂ ਪਰਫਾਰਮ ਕਰ ਸਕਦੇ ਹਾਂ। ਹੁਣ ਪਤਾ ਲੱਗ ਗਿਆ ਨੁੱਕੜ ਨਾਟਕ ਕੀ ਹੁੰਦਾ? ਅੱਜ ਜਿਹੜਾ ਅਸੀਂ ਤੁਹਾਡੇ ਸਾਹਮਣੇ ਨਾਟਕ ਕਰਨਾ, ਉਸ ਨਾਟਕ ਦਾ ਨਾਮ ਹੈਗਾ ਆਖਿਰ ਕਦੋਂ ਤੱਕ। ਐਂਟੀ ਡਰੱਗਸ ਤੇ ਉਹ ਨਾਟਕ ਆ, ਕਿਉਂਕਿ ਨਸ਼ਿਆਂ ਦਾ ਬਹੁਤ ਬੁਰਾ ਹਾਲ ਆ ਪੰਜਾਬ ਦੇ ਵਿੱਚ, ਹਨਾ? ਤੋ ਤੁਸੀਂ ਬਹੁਤ ਸਾਰੇ ਨਾਰੇ ਨੂਰੇ ਜਿਹੇ ਵੀ ਸੁਣੇ ਹੋਣਗੇ, ਨਸ਼ਾ ਛੱਡੋ, ਕੋੜ ਵੱਢੋ, ਇਹ ਕਰ ਦਿਆਂਗੇ, ਉਹ ਕਰ ਦਿਆਂਗੇ, ਕੰਧਾਂ ਕੁੰਧਾਂ ਤੇ ਵੀ ਲਿਖਿਆ ਹੁੰਦਾ, ਹਨਾ? ਪਰ ਅਸੀਂ ਨਾਰੇ ਲਾਉਣ ਨਹੀਂ ਆਏ, ਅਸੀਂ ਨਾਟਕੀ ਢੰਗ ਦੇ ਨਾਲ ਤੁਹਾਡੇ ਸਾਹਮਣੇ ਆਪਣੀ ਗੱਲ ਰੱਖਣ ਆਏ ਆ। ਔਰ ਇਹ ਨਾਟਕ ਦਾ ਨਾਮ ਨਹੀਂ ਹੈ ਆਖਿਰ ਕਦੋਂ ਤੱਕ, ਇੱਕ ਸਵਾਲ ਆ ਤੁਹਾਡੇ ਸਾਹਮਣੇ ਵੀ ਆਖਿਰ ਕਦੋਂ ਤੱਕ ਪੰਜਾਬ ਦੇ ਵਿੱਚ ਨਸ਼ੇ ਇਦਾਂ ਹੀ ਚੱਲਦੇ ਰਹਿਣਗੇ, ਆਖਿਰ ਕਦੋਂ ਤੱਕ ਪੰਜਾਬ ਦੀ ਜਵਾਨੀ ਜਿਹੜੀ ਆ ਉਹ ਇਦਾਂ ਹੀ ਮਰਦੀ ਰਹੂਗੀ, ਆਖਿਰ ਕਦੋਂ ਤੱਕ ਇਹ ਸਿਲਸਿਲਾ ਇਦਾਂ ਹੀ ਚੱਲਦਾ ਰਹੂਗਾ। ਬਾਕੀ ਨਾਟਕ ਦਾ ਮੁੱਦਾ ਬਹੁਤ ਜ਼ਿਆਦਾ ਗੰਭੀਰ ਹੈ, ਕਿਉਂਕਿ ਨਸ਼ਿਆਂ ਦੀ ਗੱਲ ਕਰਨ ਲੱਗੇ ਆ, ਆਬਵੀਅਸ ਜੀ ਗੱਲ ਹੈ ਵੀ ਮੁੱਦਾ ਬਹੁਤ ਜ਼ਿਆਦਾ ਗੰਭੀਰ ਹੈ, ਹਨਾ? ਪਰ ਤੁਸੀਂ ਐਡੇ ਗੰਭੀਰ ਜਿਹੇ ਮੂੰਹ ਲੈ ਕੇ ਮੇਰੇ ਵੱਲ ਨਾ ਵੇਖੋ ਸਾਰੇ ਜਣੇ, ਕਿਉਂਕਿ ਤੁਹਾਡੇ ਲਈ ਖੁਸ਼ਖਬਰੀ ਹੈ ਵੀ ਇਹਦਾ ਮੁੱਦਾ ਭਾਵੇਂ ਗੰਭੀਰ ਆ, ਪਰ ਇਹਨੂੰ ਪੇਸ਼ ਕਰਨ ਦਾ ਤਰੀਕਾ, ਪ੍ਰੈਜ਼ੈਂਟ ਕਰਨ ਦਾ ਤਰੀਕਾ ਅਸੀਂ ਕਾਮਿਕ ਰੱਖਿਆ, ਕਾਮੇਡੀ ਰੱਖਿਆ। ਸੋ ਜਿੱਥੇ ਆਊਗਾ ਹਾਸਾ ਉੱਥੇ ਖੁੱਲ ਕੇ ਹੱਸਿਓ, ਭਾਵੇਂ ਲਿਟ ਲਿਟ ਕੇ ਹੱਸਿਓ, ਕੋਈ ਗੱਲ ਨਹੀਂ। ਜਿੰਨੇ ਵਿੱਚ ਬੱਲੀਏ ਤੇ ਸਾਰੀ ਸੱਜਦੀ, ਹੋ ਜਿੰਨੇ ਵਿੱਚ ਬੱਲੀਏ ਤੇ ਸਾਰੀ ਸੱਜਦੀ, ਓਨੇ ਚ ਤਾਂ ਮਿੱਤਰਾਂ ਦੀ।
ਢਿੱਲੀ ਪੈਂਟ ਆਉਂਦੀ ਐ।
ਹੋਰ ਉਸਤਾਦ ਕੀ ਹਾਲ ਤੇਰੇ?
ਹਾਲ ਚਾਲ ਮੇਰੇ ਵਧੀਆ ਛੋਟੇ, ਤੇਰੇ ਭਰਾ ਦਾ ਕੱਲ ਪੰਗਾ ਪੈ ਗਿਆ ਬਾਬੇ, ਪੰਗਾ ਪੰਗਾ ਪੈ ਗਿਆ ਬਾਬੇ।
ਪੰਗਾ ਪੈ ਗਿਆ,
ਮੈਂ ਕੱਲਾ ਕੱਲਾ ਵੜਤਾ, ਕੱਲਾ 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 ਵੜਤਾ ਬਾਬੇ, ਕਰਚਾਂ ਚਲਾਤੀਆਂ ਵਿਛਾਤੀਆਂ
ਕੱਲਾ ਕੱਲਾ ਵੜਦਾ, ਪਰ ਉਸਤਾਦ ਜੀ ਵੱਢ ਕੀ ਦਿੱਤਾ, ਵੱਢ ਕੀ ਦਿੱਤਾ?
ਹੈ ਬੂਟਾ ਚੌਂਕ ਚੌਂਕ। ਉਹ ਮਜ਼ਾਕ ਦੀ ਗੱਲ ਆ, ਤੇਰੇ ਭਰਾ ਨੇ ਕੱਲ ਇੱਕ ਮੁੰਡੇ ਨੂੰ ਕੁੱਟਿਆ ਯਾਰ, ਮੁੰਡੇ ਨੂੰ ਕੁੱਟਿਆ ਬਾਬੇ, ਵਿਛਾਤਾ, ਕਿਰਚਾਂ ਚਲਾਤੀਆਂ, ਤੜਫਦਾ ਫਿਰੇ ਵਿਛਾਤਾ।
ਮੁੰਡੇ ਨੂੰ ਕੁੱਟਿਆ ਹੈ ਉਸਤਾਦ? ਉਸਤਾਦ ਮੁੰਡਾ ਕੀ ਕਰਦਾ ਸੀ?
ਮੁੰਡਾ ਮੁੰਡਾ ਪੰਜਵੀਂ ਚ ਪੜਦਾ ਸੀ, ਪੰਜਵੀਂ ਚ।
ਹਾਂ ਹਾਂ,
ਕੁੱਟਿਆ ਉਹਨੂੰ ਮੈਂ,
ਪਰ ਉਸਤਾਦ ਤੂੰ ਉਹਨੂੰ ਕਿਉਂ ਕੁੱਟਿਆ ਸੀ?
ਉਹਨੇ ਪਹਿਲਾਂ ਮੈਨੂੰ ਕੁੱਟਿਆ ਯਾਰ।
ਓਏ ਸ਼ਰਮ ਹੋਣੀ ਚਾਹੀਦੀ ਹੈ, ਸ਼ਰਮ। ਨਿਆਣੇ ਕੇ ਕੋਈ ਚਪੇੜਾਂ ਖਾ ਲਈਆਂ ਈ।
ਲੈ ਚ ਸ਼ਰਮ ਵਾਲੀ ਕਿਹੜੀ ਗੱਲ ਹੈ, ਉਹਨੇ ਪਹਿਲਾਂ ਮੈਨੂੰ ਕੁੱਟਿਆ, ਮੈਂ ਉਹਨੂੰ ਕੁੱਟਦਾ, ਬਦਲਾ ਲੈ ਲਿਆ ਯਾਰ। ਤੂੰ ਮੈਨੂੰ ਦੱਸ, ਤੂੰ ਠੰਡ ਦੀਆਂ ਛੁੱਟੀਆਂ 'ਚ ਘਰੇ ਗਿਆ ਸੀ, ਕਿਵੇਂ ਰਹੀਆਂ ਤੇਰੀਆਂ ਛੁੱਟੀਆਂ?
ਹਾਂ, ਛੁੱਟੀਆਂ ਉਸਤਾਦ ਜੀ ਮੇਰੀਆਂ ਅੱਤ ਕੋਕਾ ਸਿਰਾ ਬੰਬ ਰਹੀਆਂ, ਪਰ ਮੈਂ ਐਰਕੀ ਠੰਡ ਦੀਆਂ ਛੁੱਟੀਆਂ ਦੇ ਵਿੱਚ ਇੱਕ ਮਾੜੀ ਚੀਜ਼ ਛੱਡਤੀ।
ਮਾੜੀ ਚੀਜ਼ ਛੱਡਤੀ?
ਹਾਂ
ਤੇਰੇ ਤੋਂ ਮਾੜੀ ਚੀਜ਼ ਹੈਗੀ ਹੈ ਕੋਈ?
ਹਾਂ ਹੈਗੀ ਐ ਤੂੰ।
ਕੀ ਕੀ ਛੱਡਤਾ ਓਏ?
ਮੈਂ ਉਸਤਾਦ ਜੀ ਐਰਕੀ ਠੰਡ ਦੀਆਂ ਛੁੱਟੀਆਂ ਦੇ ਵਿੱਚ ਦਾਰੂ ਛੱਡਤੀ।
ਦਾਰੂ ਛੱਡਤੀ?
ਹਾਂ।
ਤੂੰ ਦਾਰੂ ਛੱਡ ਹੀ ਨਹੀਂ ਸਕਦਾ।
ਕਿਉਂ?
ਤੇਰਾ ਪਾਪਾ ਸ਼ਰਾਬੀ, ਤੇਰਾ ਚਾਚਾ ਸ਼ਰਾਬੀ, ਤੇਰਾ ਮਾਸੜ ਸ਼ਰਾਬੀ, ਤੇਰਾ ਮਾਮਾ ਸ਼ਰਾਬੀ, ਇਹਦੀ ਮੰਮੀ।
ਓਏ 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 ਓ ਓਏ
ਮੇਰੀ ਪੂਰੀ ਗੱਲ ਸੁਣ ਲਓ। ਮੇਰੇ ਕਹਿਣ ਦਾ ਮਤਲਬ ਇਹਦੀ ਮੰਮੀ ਸਮਝਾਉਂਦੀ ਹੈ ਕਿ ਨਾ ਪੀਆ ਕਰੋ।
ਹਾਂ, ਪਰ ਵੀਰੇ ਮੈਂ ਆਪਣੀ ਮੰਮਾ ਦੀ ਗੱਲ ਮੰਨ ਲਈ, ਮੈਂ ਦਾਰੂ ਛੱਡਤੀ।
ਦਾਰੂ ਛੱਡਤੀ?
ਹਾਂ।
ਕਿਵੇਂ ਛੱਡਤੀ?
ਮੈਂ ਗਿਆ ਠੇਕੇ ਤੇ, ਉੱਥੋਂ ਲਈ ਐਡੀ ਬੋਤਲ, ਐਡੀ ਬੋਤਲ ਸੀ।
ਠੇਕੇ ਤੇ। ਐਡੀ ਬੋਤਲ? ਅੱਛਾ।
ਮੈਂ ਢੱਕਣ ਖੋਲਿਆ, ਮੂੰਹ ਨੂੰ ਲਾਈ, ਅੰਦਰ ਨੂੰ ਛੱਡਤੀ।
ਹਾਂ, ਹਾਂ, ਐ ਤੇ ਫਿਰ ਮੈਂ ਵੀ ਦਾਰੂ ਛੱਡਤੀ।
ਤੂੰ ਕਿਵੇਂ ਛੱਡਤੀ ਓਏ?
ਮੈਂ ਵੀ ਗਿਆ ਠੇਕੇ ਤੇ।
ਹਾਂ।
ਬਾਬੇ, ਮੈਂ ਵੀ ਦਾਰੂ ਛੱਡਤੀ।
ਕਿਵੇਂ ਛੱਡਤੀ?
ਮੈਂ ਵੀ ਗਿਆ ਠੇਕੇ ਤੇ।
ਹਾਂ।
ਉੱਥੋਂ ਲਈ ਐਡੀ ਬੋਤਲ, ਐਡੀ ਬੋਤਲ ਸੀ, ਮੂੰਹ ਨੂੰ ਲਾ ਕੇ ਅੰਦਰ ਨੂੰ ਛੱਡਤੀ।
ਹਾਂ। ਹਾਂ।
ਮਾੜੀ ਚੀਜ਼ ਹੁੰਦੀ।
ਇਹ ਤਾਂ ਸੇਮ ਹੀ ਆ।
ਮੇਰੀ ਸੁਣ ਗੱਲ, ਤੈਨੂੰ ਮੈਂ ਦੱਸਦਾ, ਆਪਾਂ ਬਣ ਗਏ ਯੂਨੀਵਰਸਿਟੀ ਦੇ ਪ੍ਰੈਜ਼ੀਡੈਂਟ।
ਹਾਂ। ਪੈਪਸੂਡੈਂਟ।
ਪ੍ਰੈਜ਼ੀਡੈਂਟ ਨਹੀਂ, ਪ੍ਰੈਜ਼ੀਡੈਂਟ, ਜਾਨੀ ਕਿ ਪ੍ਰਧਾਨ, ਬੜੂਚੀ ਪ੍ਰਧਾਨ।
ਹਾਂ, ਪ੍ਰਧਾਨ। ਬੜ ਉਸਤਾਦ ਜੀ, ਬੜੂਚੀ ਪ੍ਰਧਾਨ ਕੀ ਹੁੰਦਾ?
ਲੈ ਨੂੰ ਬੜੂਚੀ ਪ੍ਰਧਾਨ ਦਾ ਨਹੀਂ ਪਤਾ। ਬੜੂਚੀ ਪ੍ਰਧਾਨ ਉਹ ਹੁੰਦਾ ਜਿਹਦੀ ਸਕੂਲਾਂ ਕਾਲਜਾਂ ਦੇ ਵਿੱਚ ਪੂਰੀ ਦਹਿਸ਼ਤ ਹੋਵੇ, ਮੁੰਡੇ ਕੁੜੀਆਂ ਡਰਦੇ ਹੋਣ, ਤੇ ਪਿੰਡ 'ਚ ਕੁੱਤਾ ਨਾ ਪੁੱਛੇ, ਉਹ ਹੁੰਦਾ ਬੜੂਚੀ ਪ੍ਰਧਾਨ।
ਦਹਿਸ਼ਤ ਹੋਵੇ, ਡਰਦੇ ਹੋਣ
ਇੱਕ ਵਾਰੀ ਬੜੀਆਂ ਸਾਰੀਆਂ ਨਵੀਆਂ ਐਡਮਿਸ਼ਨਸ ਹੋਈਆਂ ਨੇ, ਨਵੇਂ ਮੁੰਡੇ ਕੁੜੀਆਂ ਆ ਰਹੇ ਨੇ।
ਹਾਂ, ਆ ਰਹੇ ਨੇ,
ਹੁਣ ਯੂਨੀਵਰਸਿਟੀ ਦੇ ਵਿੱਚ ਕੋਈ ਵੀ ਨਵਾਂ ਮੁੰਡਾ ਕੁੜੀ ਆਵੇ,
ਆਵੇ,
ਉਹਨੂੰ ਆਉਣ ਦੇਣਾ, ਉਹਨੂੰ ਆਉਣ ਦੇਣਾ ਤੇ ਆਉਂਦਿਆਂ ਸਾਰੀ ਆਪਣੀਆਂ ਗੱਲਾਂ ਦੇ ਵਿੱਚ ਲੈ ਕੇ ਆਉਣਾ, ਕਿਉਂਕਿ ਆਪਣੇ ਕੋਲ ਨਸ਼ਾ ਪੱਤਾ ਕਰਨ ਲਈ ਪੈਸੇ ਨਹੀਂ ਹੈਗੇ।
ਹਾਂ,
ਉਹਨੂੰ ਆਪਾਂ ਆਪਣੀਆਂ ਗੱਲਾਂ ਦੇ ਵਿੱਚ ਲਿਆਉਣਾ।
ਮਤਲਬ ਕੁੱਲ ਮਿਲਾ ਕੇ ਗੱਲ ਇਹ ਵੀ ਉਹਦੇ ਕੋਲ ਪੈਸੇ ਠੱਗਣੇ ਆ।
ਹਾਂ, ਪਹਿਲਾਂ ਉਹਨੂੰ ਨਸ਼ਾ ਕਰਾਵਾਂਗੇ, ਬਾਅਦ ਚ ਉਹਦੇ ਕੋਲ ਫ੍ਰੀ ਚ ਕਰਾਇਆ ਕਰਾਂਗੇ।
ਆਇਆ ਉਸਤਾਦ, ਫਿਰ ਵੇਖ ਲੈਨੇ ਨਵੀਂ ਬੱਗੀ।
ਵੇਖ ਬਾਬੇ,
ਪਟਾਕੇ ਪਾਉਣ।
ਕਹਿੰਦਾ ਬੁਲਟ ਤੇ ਰੱਖਿਆ ਪਟਾਕੇ ਪਾਉਣ ਨੂੰ, ਮੂੰਹ ਤੇਰਾ ਸਲੈਂਸਰ ਵਰਗਾ ਵਾ।
ਤੇ ਬਾਬੇ ਵੱਡੇ ਘਰਾਂ ਦੇ ਕਾਕੇ ਹੁੰਨੇ ਆ।
ਵੱਡਿਆਂ ਘਰਾਂ ਦੇ ਕਾਕੇ ਹੁੰਦੇ ਆ।
ਉਹ ਵੱਖਰੀ ਗੱਲ, ਜੇਬ 'ਚ ਰੁਪਈਆ ਨਹੀਂ ਹੁੰਦਾ। ਬਟ ਅੱਖਾਂ ਲਾਲ ਕਰ ਲੈ,
ਕਰ ਲਿਆ
ਮੂੰਹ ਕਾਲਾ ਡਰਾ ਦੇ, ਡਰਾ ਦੇ ਰੋ ਟੈ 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 ਟੈ।
ਓਏ। ਵੇਖੀ ਇਹ ਕੀ?
ਇਹ ਬੈਕਗ੍ਰਾਉਂਡ ਮਿਊਜ਼ਿਕ
ਅੱਛਾ ਅੱਛਾ,
ਕਰ ਕਰ ਟੈ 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 ਟੈ।
ਹਾਂਜੀ ਹਾਂਜੀ, ਮੈਂ ਇੱਥੇ ਜੀ ਲਾ ਕੇ ਪੜੂੰਗਾ ਜੀ।
ਜੀ ਲਾ ਕੇ ਨਹੀਂ, ਤੂੰ ਬੀੜੀਆਂ ਲਾ ਲਾ ਕੇ ਪੜੇਂਗਾ।
ਹਾਂਜੀ ਹਾਂਜੀ, ਮਾੜੀ ਸੰਗਤ ਤੋਂ ਦੂਰ ਰਹੂੰਗਾ ਜੀ।
ਲੈ ਮਾੜੀ ਸੰਗਤ ਆ ਗਈ ਤੇਰੇ ਕੋਲ ਚੱਲ ਗਈ।
ਚੰਗਾ, ਮੈਂ ਪੈਰੀ ਪੈਣਾ ਜੀ। ਚੰਗਾ ਜੀ।
ਫੋਨ ਤੇ ਹੀ ਪੈਰੀ ਪਈ ਜਾਂਦਾ ਈ। ਫਾਰਮੈਲਟੀਆਂ ਸਾਹਮਣੇ ਭਾਵੇਂ ਕਦੀ ਪਿਆ ਨਾ ਹੋਵੇ।
ਕਿਆ ਈਜ਼ੀ ਲੈ ਗਿਆ ਤੈਨੂੰ?
ਮੈਨੂੰ ਏਸੀ ਲੈ ਗਿਆ, ਫਿਰ ਇਹਨੂੰ ਸਰਫ ਐਕਸਲ ਦੇ ਦਾਂ।
ਅੱਛਾ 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 ਅੱਛਾ, ਕੌਣ ਹੋ ਤੁਸੀਂ?
ਹਾਂ ਓਏ ਓਏ, ਤੂੰ ਸਾਨੂੰ ਨਹੀਂ ਜਾਣਦਾ?
ਨਹੀਂ ਜਾਣਦਾ, ਨਹੀਂ ਜਾਣਦਾ, ਨਹੀਂ ਜਾਣਦਾ।
ਨਹੀਂ ਜਾਣਦਾ, ਨਹੀਂ ਜਾਣਦਾ, ਨਹੀਂ ਜਾਣਦਾ,
ਓ ਯਾਰ, ਨਹੀਂ ਜਾਣਦਾ ਯਾਰ।
ਨਹੀਂ ਜਾਣਦਾ ਯਾਰ।
ਪੂਰੇ ਸੰਗਰੂਰ, ਪੂਰੇ ਭਿੱਖੀਵਿੰਡ ਤੇ ਦੂਰ ਦੂਰ ਇੱਕੋ ਹੀ ਗੁੰਡਾ ਗਰੁੱਪ ਮਸ਼ਹੂਰ, ਇੱਕੋ ਹੀ, ਢਿੱਲੀਆਂ ਪੈਂਟਾਂ ਵਾਲੇ।
ਹਾਂ ਹਾਂ ਹਾਂ, ਕਿਹੜਾ?
ਢਿੱਲੀਆਂ ਪੈਂਟਾਂ ਵਾਲੇ ਹਰੇਕ ਸਕੂਲ, ਕਾਲਜ, ਯੂਨੀਵਰਸਿਟੀ ਦੇ ਵਿੱਚ ਪਾਏ ਜਾਂਦੇ ਆ।
ਹਾਂ।
ਪੈਂਟ ਜਦੋਂ ਜ਼ਿਆਦਾ ਢਿੱਲੀ ਹੋ ਜਾਏ ਫਿਰ
ਥੱਲੇ ਪਾਏ ਜਾਂਦੇ ਆ। ਨਿੱਕੀ ਨਿੱਕੀ ਗੱਲ ਤੇ ਬਾਬੇ ਕਿਰਚਾਂ ਚਲਾ ਦਾਂਗੇ।
ਨਿੱਕੀ ਨਿੱਕੀ ਗੱਲ ਬਾਬੇ ਕਿਰਚਾਂ ਚਲਾ ਦਾਂਗੇ।
ਉਰੇ ਆ, ਮੇਰੀ ਗੱਲ ਸੁਣ ਓਏ, ਤੇਰਾ ਪਹਿਲਾ ਦਿਨ ਆ,
ਡਰ ਕੇ ਆਇਆ ਸਰ ਤੋਂ।
ਹਾਂਜੀ।
First year.
Yes.
You are my junior ਜੀ।
Yes.
I am your senior.
Yes.
ਕਹਿ ਉਸਤਾਦ ਨੂੰ ਸੀਨੀਅਰ ਜੀ।
ਸੜਿਆ ਜੀ।
ਓਏ।
ਫਸਟ ਈਅਰ ਚ ਤੂੰ ਹੋ ਗਿਆ, ਪਾਰਟੀ ਨਹੀਂ ਕੀਤੀ ਗੁੰਡਿਆਂ ਨੂੰ?
ਹਾਂ, ਅਬ ਮੁੰਡਿਆਂ ਨੂੰ
ਜੀ ਮੈਂ ਮੇਰੀ ਐਡਮਿਸ਼ਨ ਹੀ ਹੋਈ ਹੈ ਜੀ, ਮੈਂ ਕਿਹੜਾ ਸਰਕਾਰੀ ਨੌਕਰੀ ਲੱਗ ਗਿਆ ਜੀ।
ਆਹ ਢਿੱਲੀਆਂ ਪੈਂਟਾਂ ਵਾਲੇ ਬਦਮਾਸ਼ ਬੰਦੇ, ਗੈਂਗਸਟਰ ਬੰਦੇ, ਗੱਲ ਗੱਲ ਤੇ ਕਿਰਚਾਂ ਚਲਾਉਣ ਵਾਲੇ ਬੰਦੇ, ਤੇਰਾ ਪੰਜਾਂ ਰੁਪਈਆਂ ਦਾ ਸੜਿਆ ਸਮੋਸਾ ਕੱਢ ਗਿਆ ਯਾਰ।
ਫੇਰ ਬਾਈ
ਸਮੋਸੇ ਖਾਣ ਨੂੰ ਤੈਨੂੰ ਕੀ ਲੱਗਦਾ ਸੀ ਕਿ ਮੋਟੂ ਪਤਲੂ ਆ?
ਹਾਂ,
ਉਹ ਜਿਹੜਾ ਕਹਿੰਦਾ ਹੁੰਦਾ ਆਹਾ ਅਰੇ ਪਤਲੂ ਗਰਮਾ ਗਰਮ ਸਮੋਸੇ ਦਾ ਜੁੜਦਾ ਚਿਕਨ ਚੁਕਨ ਪਾ ਕੇ ਦੋ ਹਜ਼ਾਰ ਰੁਪਇਆ ਲੈ ਲਾ।
ਦੋ ਹਜ਼ਾਰ ਰੁਪਈਆ?
ਹਾਂ, ਤੇ ਜੇ ਨਾ ਦਿੱਤਾ ਨਾ, ਕਹਿੰਦੀ ਜਗਰਾਤਾ ਕਰਾਉਣਾ।
ਠੀਕ। ਹਾਂ, ਦੋ ਹਜ਼ਾਰ ਰੁਪਈਆ ਕੱਢ।
ਦਿੱਤੇ ਕਦੋਂ ਹੀ
ਤੈਨੂੰ ਤਾਂ ਮੈਂ ਚਪੇੜਾਂ ਵੀ ਨਹੀਂ ਦਿੱਤੀਆਂ। ਦੋ ਹਜ਼ਾਰ ਰੁਪਈਆ ਕੱਢ।
ਬਾਈ? ਦੋ ਹਜ਼ਾਰ ਨਹੀਂ ਮੇਰੇ ਕੋਲ ਹੈ ਨਹੀਂ ਯਾਰ
ਤੇਰੇ ਕੋ ਦੋ ਹਜ਼ਾਰ ਹੈ ਨਹੀਂ? ਤੇਰਾ ਗੁੱਸਾ ਬੜਾ ਚੜਾਉਣ ਡਿਆ ਹੁਣ ਮੈਨੂੰ।
ਬਾਈ।
ਆਏ, ਤੇਰੇ ਕੋ ਦੋ ਹਜ਼ਾਰ ਹੈ ਨਹੀਂ?
ਹੈ ਨਹੀਂ ਬਾਈ, ਹੈ ਨਹੀਂ, ਹੈ ਨਹੀਂ ਯਾਰ, ਨਹੀਂ ਨਹੀਂ ਹੈ ਬਾਈ,
ਹੈ ਨਹੀਂ? ਹੈ ਨਹੀਂ? ਹੈ ਨਹੀਂ?
ਜੇਬਾਂ ਖਾਲੀ ਜਮਾਂ, ਪੈਸੇ ਹੈ ਹੀ ਨਹੀਂ।
ਖਾਲੀ ਜਮਾਂ, ਹੈ ਨਹੀਂ ਬਾਈ।
ਮੋਏ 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 ਮੋਏ, ਪੈਸੇ ਨਹੀਂ ਹੈਗੇ ਤੇਰੇ ਕੋਲ। ਮੰਮੀ ਹੈ ਕੱਲੇ ਨੂੰ ਅੱਸੀ ਕਿੱਲੇ ਜ਼ਮੀਨ ਹੁੰਦੀ ਆ।
ਹਾਂ, ਅੱਸੀ ਕਿਲੋ?
ਉਹ ਕਿੱਲੋ ਨਹੀਂ ਹੁੰਦੀ, ਕਿੱਲੇ ਹੁੰਦੀ ਹੈ ਜ਼ਮੀਨ, ਲਿਫਾਫੇ 'ਚ ਥੋੜੀ ਪਾਉਣੀ। ਇੰਟੈਲੀਜੈਂਟ ਬਹੁਤ ਹੈ, ਇੰਨਾ ਜ਼ਿਆਦਾ ਪੜ੍ਹਦਾ ਹੈ, ਯੂਨੀਵਰਸਿਟੀ ਦੇ ਵਿੱਚ ਨੜਿੰਨਵੇਂ ਪਰਸੈਂਟ ਨੰਬਰ ਲੈ ਕੇ ਆਇਆ।
ਹਾਂ, ਨੜਿੰਨਵੇਂ।
ਨੜਿੰਨਵੇਂ।
ਉਸਤਾਦ ਜੀ ਫੜ ਲਈ।
ਇੱਕ ਬੀਅਰ ਦੀ ਬੋਤਲ ਫੜ, ਬਾਕੀ ਪੈਸੇ ਫੜ।
ਲੋ ਉਸਤਾਦ ਜੀ ਫੜ ਲਈ। ਲੋ ਉਸਤਾਦ ਜੀ ਫੜ ਲੈ।
ਪਹਿਲਾਂ ਦੇ ਤਾਂ ਦੇ ਉਹਨੂੰ। ਫੜ ਲੈ, ਫੜ ਲੈ, ਫੜ ਲੈ।
ਪਹਿਲਾਂ ਦਈ ਦਿਆ।
ਪਹਿਲਾਂ ਪੈਸੇ ਦੇਂਗੇ ਤਾਂ ਫਿਰ ਹੀ ਵਾਪਸ ਦਊਗਾ।
ਮੈਂ ਉਧਾਰ ਚੱਲਦਾ ਫਿਰ।
ਚੱਲ ਚਲੀਏ ਕਮਰੇ 'ਚ।
ਚਲ, ਯਾਨੀ ਕਿ ਸਿਕਿਉਰਿਟੀ ਗਾਰਡ, ਉਹਦੀ ਟੈਨਸ਼ਨ ਨਹੀਂ ਲੈਣੀ, ਉਹਨੂੰ ਪਹਿਲਾਂ ਹੀ ਦੋ ਪੈਗ ਲਵਾ ਕੇ ਆਏ।
ਕਿਉਂ
ਆਇਆ।
ਬਾਈ?
ਆ ਜਾ।
ਯਾਰ ਤੁਸੀਂ ਮੇਰੇ ਮੇਰੇ ਰੂਮ ਚੋਂ ਦਾਰੂ ਲੈ ਜਾਓ, ਮੈਂ ਦਾਰੂ ਨਹੀਂ ਪੀਂਦਾ ਬਾਈ।
ਤੂੰ ਦਾਰੂ ਨਹੀਂ ਪੀਂਦਾ?
ਨਹੀਂ ਬਾਈ, ਮੈਂ ਨਹੀਂ ਪੀਂਦਾ।
ਨਹੀਂ ਪੀਂਦਾ ਤੇ ਅਸੀਂ ਕਿਹੜਾ ਰੋਜ਼?
ਤੇ ਅਸੀਂ ਕਿਹੜਾ ਰੋਜ਼ ਪੀਨੇ ਆ?
ਹਾਂ,
ਨਹੀਂ ਬਾਈ, ਮੈਂ welcome.
ਤੇਰਾ welcome ਕਰਦੇ ਪਏ ਆ
Welcome Song, ਢਿੱਲੀਆਂ ਪੈਂਟਾਂ ਵਾਲੇ ਪ੍ਰੈਜ਼ੈਂਟਡ welcome Song।
First year ਵਾਲਿਆਂ ਵਾਸਤੇ।
ਹੂੰ
ਆਓ ਜੀ ਜੀ ਆਇਆਂ ਨੂੰ, ਆਓ ਜੀ ਜੀ ਆਇਆਂ ਨੂੰ, ਆਓ ਜੀ ਜੀ।
ਓ ਬਾਈ
ਐਡਾ ਵੱਡਾ ਹੋ ਕੇ ਕਹਿੰਦਾ ਮੇਰਾ ਬਾਬਾ ਗੁੱਡੂ, ਸਾਡੇ ਵਾਲਾ ਕਿਹੜਾ ਸਗਣ ਪਾਉਂਦਾ ਹੈ, ਉਹ ਵੀ ਕੁੱਟਦਾ ਹੈ।
ਯਾਰ ਤੇ ਇਹੀ ਗੱਲ ਆ ਨਾ, ਮੇਰੀ ਸੁਣ ਗੱਲ। ਜਦੋਂ ਮੈਂ ਪਹਿਲੀ ਵਾਰੀ ਦਾਰੂ ਪੀ ਕੇ ਘਰੇ ਗਿਆ ਸੀ ਨਾ, ਮੈਨੂੰ ਮੇਰੇ ਪਾਪੇ ਨੇ ਕੁੱਟਿਆ।
ਹੂੰ ਹਾਂ,
ਦੂਜੀ ਵਾਰੀ ਦਾਰੂ ਪੀ ਕੇ ਘਰੇ ਗਿਆ, ਮੈਨੂੰ ਮੇਰੀ ਮੰਮੀ ਨੇ ਕੁੱਟਿਆ। ਤੀਜੀ ਵਾਰੀ ਦਾਰੂ ਪੀ ਕੇ ਘਰੇ ਗਿਆ, ਮੈਨੂੰ ਮੇਰੇ ਭਰਾ ਨੇ ਕੁੱਟਿਆ। ਚੌਥੀ ਵਾਰੀ ਦਾਰੂ ਪੀ ਕੇ ਮੈਂ ਸਾਰਾ ਟੱਬਰ ਹੀ ਕੁੱਟਿਆ। ਕਹਿੰਦਾ ਤੁਸੀਂ ਆਪਣੇ ਮਾਪਿਓ ਤੇ ਨਹੀਂ ਪੜ੍ਹੇ, ਸਾਡੇ ਕਿੱਥੋਂ ਪੜ੍ਹ ਜੋਗੇ ਯਾਰ।
ਚੱਲ ਮੈਂ ਗੱਲ ਵੈਸੇ ਕੀਤੀ।
ਇਹਦੀ ਇਸ ਗੱਲ ਨੇ ਮੇਰਾ ਮੂਡ ਖਰਾਬ ਕਰ ਦਿੱਤਾ ਯਾਰ।
ਮੇਰਾ ਵੀ।
ਇੱਕ ਪੈਗ ਹੋਰ ਲਾਓ ਹੁਣ।
ਮੂਡ ਸਹੀ ਕਰਨ ਵਾਸਤੇ ਆ ਜਾ, ਹੁਣ ਪੈਗ ਲਾਈਏ।
ਚਾਰ ਵਾਜ।
ਹਾਂ
ਉਹ ਬਾਈ ਯਾਰ, ਜੇ ਜੇ ਯਾਰੀ ਦਾ ਵਾਸਤਾ ਹੈ ਨਾ, ਯਾਰੀ ਦਾ ਵਾਸਤਾ, ਫਿਰ ਮੈਂ ਇੱਕੋ ਹੀ ਘੁੱਟ ਪੀ।
ਹਾਂ,
ਓਏ ਇਹ ਤਾਂ ਕੋੜੀ ਆ ਯਾਰ, ਕੋੜੀ ਆ ਇਹ ਤਾਂ।
ਹੈਂ ਲੈ ਕਹਿੰਦਾ ਕੌੜੀ ਆ, ਬੀਰ ਪੀਤੀ ਗਾਂ ਤੇਰੀ ਮੰਮੀ ਨੇ ਸਕਰਵੀ ਭੇਜੀ ਆ। ਖੱਟੀ ਹੁੰਦੀ ਹੈ।
ਕੌੜੀ ਹੁੰਦੀ ਆ। ਇੱਕ ਘੁੱਟ ਪੀ ਲਈ, ਜਿੱਥੇ ਇੱਕ ਘੁੱਟ ਪੀ ਲਈ ਸਾਰੀ ਬੋਤਲ ਪੀ ਲਾ, ਧਰਮ ਦਾ ਤੇਰਾ ਭ੍ਰਸ਼ਟ ਹੋ ਹੀ ਗਿਆ।
ਬਾਈ ਜੀ,
ਜਿੰਦਾਬਾਦ।
ਓਏ ਆ ਗਏ ਮੇਰੇ ਸ਼ੇਰ।
ਹੈਂ
ਉਹ ਮੈਂ ਤਾਂ ਤੁਹਾਨੂੰ ਕਿਹਾ ਸੀ ਕਿ ਆ ਗਏ ਮੇਰੇ ਸ਼ੇਰ।
ਜਾ ਭਾਈ, ਹਾਏ, ਮੈਂ ਕਿਹਾ ਮੈਂ ਕਿਹਾ ਭਾਈ ਖਰੇ ਸੱਚੀ ਸ਼ੇਰ ਲੈ ਕੇ ਆ ਗਿਆ।
ਤਰਾਹ ਕੱਢ ਕੇ ਰੱਖ ਤੇ ਸ਼ੇਰ ਕੇ ਸ਼ੇਰ ਲੈ ਆਇਆ।
ਬਾਈ ਜੀ
ਮੈਂ ਐਵੇਂ ਲੱਭਣ ਲੱਗ ਪਿਆ ਸ਼ੇਰ ਨੂੰ।
ਸਤਿ ਸ਼੍ਰੀ ਅਕਾਲ ਬਾਈ ਜੀ, ਪੈਰੀ ਪੈਂਦੇ ਆ।
ਪੈ ਜਾਓ।
ਉਹ ਯੂਨੀਵਰਸਿਟੀ ਆਏ ਧੀਆਂ ਪੈਂਟਾਂ ਵਾਲੇ।
ਓਏ ਕਿਵੇਂ ਚੱਲਦੀਆਂ ਤੁਹਾਡੀਆਂ ਕਾਲਜ ਯੂਨੀਵਰਸਿਟੀਆਂ?
ਸੇਵ ਕਰਕੇ ਸਟਾਰਟ ਕਰ ਦੇ।
ਦੇਖੋ ਜੀ, ਕਾਲਜ ਯੂਨੀਵਰਸਿਟੀਆਂ ਤਾਂ ਠੀਕ ਚੱਲਦੀਆਂ ਜੀ, ਪਰ ਨਸ਼ਾ ਪੱਤਾ ਖਤਮ ਹੋ ਗਿਆ, ਮੁੰਡੇ ਦੇ ਗੋਡੇ ਨਹੀਂ ਚੱਲਦੇ, ਗਰੀਸ ਮੁੱਕ ਗਿਆ।
ਤੇ ਗਰੀਸ ਭਰ ਦਿੰਨੇ ਆ।
ਸ਼ਰਾਬ ਪਿਆਓਗੇ, ਸ਼ਰਾਬ ਪਿਆਓਗੇ?
ਓਏ ਸ਼ਰਾਬ ਦਾ ਤਾਂ ਨਾਂ ਨਹੀਂ ਲੈਣਾ, ਸ਼ਰਾਬ ਤੇ ਗਰੀਬਾਂ ਦਾ ਨਸ਼ਾ। ਮੈਂ ਬਾਹਰ ਗਿਆ ਸੀ,
ਹਾਂ
ਅੱਛਾ
ਉੱਥੋਂ ਤੁਹਾਡੇ ਲਈ ਸਪੈਸ਼ਲ ਗਿਫਟ ਲੈ ਕੇ ਆਇਆ।
ਹਾਂ ਹਾਂ, ਮਜ਼ਾਕੋ
ਇਹਨੂੰ ਸਮੈਕ ਕਹਿੰਦੇ ਆ। ਓਏ ਸਮੈਕ ਓਏ, ਇੱਕ ਵਾਰ ਲਾਓਗੇ ਨਾ ਪਰੀਆਂ ਦਿਸਣਗੀਆਂ, ਪਰੀਆਂ।
ਪਰੀਆਂ।
ਪਰੀਆਂ ਬਾਈ ਜੀ, ਮੈਨੂੰ ਤੇ ਪੰਜ ਸੱਤ ਪਰੀਆਂ ਹੁਣੇ ਦਿਸਣ ਲੱਗ ਪਈਆਂ ਜੇ।
ਹਾਂ ਓ ਉਹ ਧਿਆਨ ਨਾਲ ਦੇ, ਪਰੀਆਂ ਨਹੀਂ ਪਰਾ।
ਆ ਜਾ ਭਰਾ ਐਵੇਂ।
ਬਾਈ ਜੀ ਇਹ ਤਾਂ ਪਾਗਲ ਹੈ ਜੀ।
ਓ ਹੂੰ
ਤੁਸੀਂ ਮੈਨੂੰ ਇਹ ਦੱਸੋ ਜਿਹੜੀ ਚੀਜ਼ ਦਿੱਤੀ ਇਹਦਾ ਕਰਨਾ ਕੀ ਆ?
ਹਾਂ
ਬਸ ਕਰਨਾ ਕੀ ਹੈ, ਜਿੱਥੇ ਜਿੱਥੇ ਵੀ ਤੁਹਾਨੂੰ ਫੁਕਰੇ ਜੇ ਮੁੰਡੇ ਕੁੜੀਆਂ ਦਿਖਦੇ ਆ ਨਾ, ਉਹਨਾਂ ਨੂੰ ਫ੍ਰੀ ਵਰਤਾ ਦਿਓ।
ਹਾਂ
ਫ੍ਰੀ ਮੁੰਡਿਆਂ ਨੂੰ, ਕੁੜੀਆਂ ਨੂੰ, ਬੰਦਿਆਂ ਨੂੰ, ਬੁੜੀਆਂ ਨੂੰ, ਪਿੰਡਾਂ 'ਚ, ਸ਼ਹਿਰਾਂ 'ਚ।
ਹਾਂ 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 ਹਾਂ
ਦਿਮਾਗ ਖਰਾਬ ਹੈ।
ਓਏ
ਮਤਲਬ ਹੈ ਕਿ ਪਹਿਲਾਂ ਨਸ਼ਾ ਫ੍ਰੀ ਚਲਾਓ, ਬਾਅਦ 'ਚ ਘਰ ਵੀ ਵਿਕਵਾਓ।
ਹਾਂ ਹਾਂ, ਹੋ ਜੂ ਕੰਮ ਬਾਈ ਜੀ, ਹੋ ਜੂਗਾ।
ਬਿਲਕੁਲ ਬਿਲਕੁਲ।
ਪਰ ਐ ਕਿੱਦਾਂ ਹੋ ਜੂ? ਇਹ ਕੰਮ ਕਰਕੇ ਤਾਂ ਬਾਈ ਜੀ ਹੋ ਜਾਣਗੇ ਅਮੀਰ।
ਹਾਂ
ਅਸੀਂ ਕਦੋਂ ਵੈਸਪਾ, ਕਦੋਂ ਤੱਕ ਅਸੀਂ ਆ ਵੈਸਪਾ ਸਕੂਟਰ ਦੇ ਉੱਤੇ ਚੋਰੀਆਂ ਹੀ ਕਰਦੇ ਫਿਰਾਂਗੇ?
ਹਾਂ, ਗੱਡੀ ਲੈ ਕੇ ਦੋ, ਮੈਨੂੰ ਨੀ ਪਤਾ।
ਸਾਨੂੰ ਕੋਈ ਗੱਡੀ ਲੈ ਕੇ ਦਿਓ ਫਿਰ।
ਹਾਂ, ਗੱਡੀ
ਤੁਹਾਨੂੰ ਵੀ ਗੱਡੀ ਲੈ ਦਿਆਂਗੇ।
ਗੱਡੀ
ਹਾਂ,
ਕਿਹੜੀ?
ਆਡੀ
ਕਿੱਟੀ।
ਆਡੀ ਗੱਡੀ।
ਮੈਨੂੰ ਵੀ ਸਮਝ ਨਹੀਂ ਲੱਗੀ।
ਹਾਂਜੀ, ਤੇ ਕਿੱਟੀ ਗੱਡੀ।
ਉਹ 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 ਭਰਾਵਾ, ਆਡੀ ਗੱਡੀ, ਆਡੀ ਗੱਡੀ।
ਓ ਅੱਛਾ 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 ਬਾਈ ਜੀ, ਉਹ ਪਾਗਲ, ਉਹਨਾਂ ਨੂੰ ਨਹੀਂ ਪਤਾ ਲੱਗਣਾ। ਮੈਨੂੰ ਦੱਸੋ ਵੀ ਕਿੱਡੀ ਗੱਡੀ, ਕਿੱਡੀ ਗੱਡੀ?
ਉਹ ਯਾਰ ਉਹ ਗੱਡੀ ਨਹੀਂ ਹੁੰਦੀ ਉਹ ਜਿਹੜੀ ਆਡੀ ਆਡੀ ਆਡੀ।
ਹਾਂ ਤੇ ਬਾਈ ਜੀ ਕਿੱਡੀ ਕਿੱਡੀ?
ਹਾਂ ਯਾਰ, ਕਿੱਟੀ ਕਿੱਟੀ ਕਿੱਟੀ।
ਮੈਂ ਲਾਰਾ ਸਾਹਿਬ, ਤੁਸੀਂ ਆਡੀ ਦੇ ਕਾਬਿਲ ਨਹੀਂ ਹੋ, ਤੁਹਾਡੇ ਲਈ ਨੈਨੋ ਹੀ ਠੀਕ ਹੈ, ਨੈਨੋ।
ਉਹ ਨਾ ਨਾ, ਮੈਂ ਸਪਨਾ ਸਪਨਾ ਮੈਂ ਸੱਜਣਾ
ਹਾਂ
ਆਉਂਦੀ ਹਲੇ ਫੜ।
ਹੈਲੋ ਉਸਤਾਦ ਜੀ, ਓਏ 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 ਓ ਆ ਉਸਤਾਦ ਜੀ,
इस रूट की सभी लाइनें व्यस्त हैं, कृपया करके पंद्रह बीस दिन बाद ट्राई करें।
ਓ ਭਰਾਵਾ ਅਮਰੀਕਾ ਰੰਗ ਵੇਖ ਕੇ ਨਹੀਂ ਆਨੇ ਵਾ। ਇਹਦੀ ਬਾਹਰ ਰਹਿੰਦੀ ਭੂਆ ਅਮਰੀਕਾ, ਉਹਨੇ ਮਿੱਤਰਾ ਅਮਰੀਕਾ ਤੋਂ ਪੰਜੀਰੀ ਭੇਜੀ ਆ, ਕਹਿੰਦੀ ਆਪ ਵੀ ਖਾਓ ਔਰ ਆਪਣੇ ਦੋਸਤੋਂ ਕੋ ਵੀ ਖਿਲਾਓ, ਤੇ ਤੇਰਾ ਨਾਂ ਸਪੈਸ਼ਲ ਲਾਈ ਉਹਨੇ।
ਅਮਰੀਕਾ ਅਮਰੀਕਾ। ਅੱਛਾ ਜੀ, ਅੱਛਾ ਉਹ ਕਿਦਾਂ?
ਕਹਿੰਦੀ ਉਹ ਮੁੰਡਾ ਜਿਹੜਾ ਰਾਜਵੀਰ ਨਹੀਂ ਆ, ਜਿਹੜਾ ਨਵਾਂ ਬੁਲਟ ਲੈ ਕੇ ਆਇਆ ਕਿਸੇ ਦਾ ਮੰਗ ਕੇ, ਉਹਨੂੰ ਲਵਾਓ।
ਹਾਂਜੀ, ਹਾਂ ਹਾਂ, ਅੱਛਾ।
ਹਾਂ ਆਵੇ ਚੱਕ
ਉਹ ਬਾਈ ਪੰਜੀਰੀ ਤਾਂ ਭੂਰੀ ਹੁੰਦੀ ਆ, ਤਾਂ ਚਿੱਟੀ ਆ।
ਇਹ
ਇਹ
ਕੱਚੀ ਰਹਿ ਗਈ ਉਹ।
ਬਸ ਉਹ ਗੈਸ ਬੰਦ ਕਰਤੀ ਪਹਿਲਾਂ ਹੀ। ਨਹੀਂ ਨਹੀਂ, ਇਹ ਇਹ ਬਾਹਰ ਦੀ ਪੰਜੀਰੀ ਨਾ, ਇਹ ਬ੍ਰਾਂਡਡ।
ਬ੍ਰਾਂਡਡ ਹੈ, ਬ੍ਰਾਂਡਡ।
ਮੇਰੀ ਗੱਲ ਸੁਣ, ਆਪਣੇ ਲੋਕ ਕਿੱਦਾਂ ਦੇ ਹੁੰਦੇ ਆ
ਹਾਂਜੀ, ਆ ਭੂਰੇ ਚਿੱਟੇ,
ਤੇ ਆਪਣੇ ਲੋਕਾਂ ਦੀ ਪੰਜੀਰੀ, ਤੇ ਬਾਹਰ ਦੇ ਲੋਕ ਕਿੱਦਾਂ ਦੇ ਹੁੰਦੇ ਆ ਤੇ ਉਹਨਾਂ ਦੀ ਪੰਜੀਰੀ।
ਭੂਰੀ ਚਿੱਟੇ ਚਿੱਟੀ।
ਹਾਂ ਬਣ ਗਿਆ ਨਾ ਲੌਜੀਕ, ਮਾਂ
ਹਾਂ,
ਤੈਨੂੰ ਪਤਾ ਤੈਨੂੰ ਪਤਾ ਇਹ ਪੰਜੀਰੀ ਖਾਣ ਦੇ ਕਿੰਨੇ ਫਾਇਦੇ ਨੇ?
ਹੀ ਬਣਾਇਆ ਹੀ।
ਕਿੰਨੇ
ਇਹ ਪੰਜੀਰੀ ਖਾਣ ਤੋਂ ਬਾਅਦ ਕਦੇ ਵੀ ਕੋਈ ਬੰਦਾ ਬੁੱਢਾ ਨਹੀਂ ਹੁੰਦਾ,
ਹਾਂ
ਹੈਂ
ਕਦੇ ਵੀ ਬੁੱਢਾ ਨਹੀਂ ਹੁੰਦਾ, ਜਵਾਨੀ 'ਚ ਮਰ ਜਾਂਦਾ ਨਾ।
ਬਈ? ਉਹ ਕਿਦਾਂ?
ਓ ਯਾਰ, ਓਏ ਉਹ ਮਜ਼ਾਕ ਕਰਨ ਦਾ ਹੈ, ਹੱਸ ਇਨ ਟਾਈਮ ਖਵਾਓ, ਕੀ ਬਤਾਓ ਡਾਕਟਰ ਤੋਂ ਵੀ ਵੱਡਾ ਬਣ ਜੇ।
ਰੱਬ ਦਾ ਵਾਸਤਾ ਯਾਰ। ਬਈ ਕੀ ਕੀ ਕੀ?
ਕੀ ਹੁੰਦਾ ਡਾਕਟਰ ਤੋਂ ਵੱਡਾ? ਕੰਪਾਊਂਡਰ।
ਉਹ ਭਰਾਵਾ ਡਾਕਟਰ ਤੋਂ ਛੋਟਾ ਹੁੰਦਾ ਉਹ।
ਚੱਲ ਫਿਰ ਤੂੰ ਨਾ ਐ ਟੂ ਮੱਚ ਡਾਕਟਰ ਬਣ ਜੀ।
ਬਾਈ ਜਦੋਂ ਮੈਂ ਯੂਨੀਵਰਸਿਟੀ ਪਹਿਲੇ ਦਿਨ ਆਇਆ ਸੀ ਨਾ, ਤੁਸੀਂ ਬਾਈ ਮੈਨੂੰ ਬੀਅਰ ਤੇ ਲਾਤਾ ਸੀ ਹਨਾ?
ਹਾਂ
ਨਹੀਂ ਲਾਇਆ ਥੋੜੀ ਪਿਆਈ ਸੀ।
ਪਿਆਈ ਸੀ ਨਾ, ਪਹਿਲੀ ਵਾਰੀ ਪਿਆਈ ਸੀ, ਫਿਰ ਮੈਂ ਲੱਗ ਗਿਆ, ਫਿਰ ਮੈਂ ਸ਼ਰਾਬ ਤੇ ਲੱਗ ਗਿਆ ਹਨਾ।
ਹਾਂ
ਕਿੱਥੇ ਲੱਗ ਗਏ ਠੇਕੇ?
ਹਾਂ ਹਾਂ, ਇਹੀ ਗੱਲ ਹੈ ਨਾ, ਇਹੀ ਤੁਹਾਡੀਆਂ ਇਹੀ ਗੱਲਾਂ ਦੇ ਵਿੱਚ ਆ ਕੇ ਤੇ ਜਿਹੜੇ ਫਰੈਸ਼ਰ ਆ ਉਹ ਲੱਗ ਜਾਂਦੇ ਆ ਬਾਈ। ਪਰ ਹੁਣ ਨਹੀਂ, ਕੀ ਕਰਨਾ ਯਾਰ, ਤੁਹਾਡੇ ਵਰਗੇ ਯਾਰਾਂ ਨਾਲ ਤੇ ਬਾਈ ਦੁਸ਼ਮਣ ਚੰਗੇ ਯਾਰ। ਯਾਰ ਦੋਸਤ ਉਹ ਨਹੀਂ ਹੁੰਦਾ ਜਿਹੜਾ ਤੁਹਾਨੂੰ ਮਾੜੇ ਰਾਹ ਵੱਲ ਲੈ ਕੇ ਜਾਵੇ, ਯਾਰ ਦੋਸਤ ਉਹ ਹੁੰਦਾ ਜਿਹੜਾ ਤੁਹਾਨੂੰ ਮਾੜੇ ਰਾਹ ਤੋਂ ਵੀ ਮੋੜ ਲਿਆਵੇ। ਤੇ ਤੁਸੀਂ ਯਾਰ ਤੇ ਭਾਈ ਇੱਥੇ ਮੈਨੂੰ ਇੱਥੇ ਮੈਨੂੰ ਦੁਸ਼ਮਣਾਂ ਦੀ ਕੋਈ ਲੋੜ ਨਹੀਂ, ਮੇਰੇ ਯਾਰ ਦੁਸ਼ਮਣਾਂ ਵਰਗੇ ਹੈ। ਆਹ ਫੜੋ ਬਾਈ, ਆਹ ਫੜੋ।
ਓਏ ਗੱਲ
ਨਹੀਂ ਬਾਈ, ਬਾਈ ਤੁਹਾਡੀ ਯਾਰੀ ਤੁਹਾਨੂੰ ਮੁਬਾਰਕ, ਜਿੰਦਾਬਾਦ ਜਿੰਦਾਬਾਦ।
ਓਏ ਮੇਰੀ ਗੱਲ ਸੁਣ, ਇੱਕ ਵਾਰੀ ਲਾ ਕੇ ਦੇ।
ਨਹੀਂ ਨਹੀਂ, ਉਹ ਬਾਈ ਮੈਂ ਨਹੀਂ ਲਾਉਂਦਾ, ਉਹ ਮੈਂ ਨਹੀਂ ਲਾਉਂਦਾ ਯਾਰ।
ਓਏ ਇੱਕ ਵਾਰੀ ਲਾ ਕੇ।
ਕਹਿੰਦਾ ਮਾੜੇ ਰਾਹ ਤੇ ਪਾਤਾ, ਐਡਾ ਤੈਨੂੰ ਪੱਟੀ ਵਾਲੇ ਰੋਡ ਤੇ ਪਾਤਾ ਮੈਂ। ਓਏ ਮੇਰੀ ਗੱਲ ਸੁਣ ਉਸਤਾਦ,
ਗੱਡੀ ਨਹੀਂ ਲੈਣੀ ਤੂੰ? ਹੋਰ ਲੱਭਾਂਗੇ ਆਪਾਂ।
ਗੱਡੀ ਐਡੀ ਉਹਨੇ ਜੈਗੁਆਰ ਲੈ ਕੇ ਦੇਣੀ, ਨੈਨੋ ਕਹਿ ਕੇ ਗਿਆ ਵਾ ਉਹ। ਚੱਲ ਫੇਰ ਤੇਰੇ ਕਰਕੇ।
ਚੱਕ।
ਹਾਂ
ਮੈਨੂੰ ਨਾ ਘਬਰਾਹਟ ਜਿਹੀ ਹੋ ਰਹੀ ਆ, ਟੀਕਾ ਦੇ।
ਨਹੀਂ, ਰਹਿਣ ਦੇ ਯਾਰ, ਆਪਾਂ ਛੱਡ ਦਿੰਨੇ ਆ।
ਟੀਕਾ ਦੇ, ਮੈਨੂੰ ਤੋੜ ਵੱਜੀ ਜਾਂਦੀ ਆ।
ਉਸਤਾਦ, ਆਪਾਂ ਹਸਪੀਟਲ ਚੱਲਦੇ ਆਪਾਂ ਛੱਡ ਨਹੀਂ, ਰਹਿਣ ਦੇ ਉਸਤਾਦ, ਰਹਿਣ ਦੇ ਯਾਰ, ਆਪਾਂ ਹਸਪੀਟਲ ਚੱਲਦੇ ਆ।
ਯਾਰ ਟੀਕਾ ਦੇ ਯਾਰ, ਟੀਕਾ ਦੇ।
ਮੇਰੀ ਗੱਲ ਸੁਣ, ਆਪਾਂ ਆਪਾਂ ਛੱਡ ਦਿੰਨੇ ਆ ਨਾ।
ਉਹ ਨਹੀਂ ਨਹੀਂ ਨਹੀਂ, ਨਾੜੀ ਨਾੜੀ ਨਹੀਂ ਲੱਭਦੀ ਪਈ ਯਾਰ ਕੋਈ।
ਨਹੀਂ, ਮੇਰੀ ਗੱਲ ਸੁਣ ਯਾਰ, ਆਪਾਂ ਆਪਾਂ ਛੱਡ ਦਿੰਦੇ। ਉਹ ਨਾ ਲਾ, ਮੇਰੀ ਗੱਲ ਸੁਣ ਉਸਤਾਦ, ਰਹਿਣ ਦੇ।
ਨਹੀਂ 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 ਨਹੀਂ।
ਓਏ ਓਏ ਉਸਤਾਦ, ਉਸਤਾਦ ਰਹਿਣ ਦੇ ਯਾਰ। ਓਏ ਉਸਤਾਦ, ਓਏ ਉਸਤਾਦ, ਓਏ ਉਸਤਾਦ, ਓਏ ਉਸਤਾਦ, ਓਏ।
ਕਿੱਧਰ ਗਈਆਂ ਮੌਜ ਬਹਾਰਾਂ, ਠੰਡੀਆਂ ਛਾਵਾਂ ਬੋਹੜ ਦੀਆਂ, ਹੁਣ ਬੋਹੜਾਂ ਨੂੰ ਲੱਗਣੇ ਫਾਹੇ, ਆਪਣੇ ਗਲ ਪਾ ਆਪਣੀ ਪੱਗ, ਕਰ ਕਰ ਮੌਤ ਦੀ ਅੱਗ, ਕਰ ਕਰ ਨਸ਼ਿਆਂ ਦੀ ਅੱਗ।
ਬਾਕੀ ਯਾਰ ਹੁਣ ਅਸੀਂ ਕਲਾਸ ਦੇ ਵਿੱਚ ਆ ਚੁੱਕੇ ਹਾਂ ਤੇ ਮੈਨੂੰ ਨਹੀਂ ਪਤਾ ਮੈਂ ਕਿੰਨਾ ਪਾਰਟ ਕੱਟਿਆ ਸੀ ਉਸ ਐਕਟ ਦਾ ਜਾਂ ਕਿੰਨਾ ਰਹਿੰਦਾ ਵਾ, ਪਰ ਵਧੀਆ ਸੀਗਾ, ਬੜਾ ਮਜ਼ਾ ਆਇਆ ਮੈਨੂੰ ਵੇਖਣ 'ਚ। ਤੇ ਹੁਣ ਹੁਣ ਨਾ ਘਰੇ ਜਾ ਕੇ ਦੱਸੂਗਾ ਤੁਹਾਨੂੰ ਬਾਕੀ ਗੱਲਾਂ ਮੈਂ। ਬਾਕੀ ਚਲੋ ਯਾਰ ਹੁਣ ਤਾਂ ਆ ਗਿਆ ਮੈਂ ਘਰੇ। ਤੇ ਬਾਈ ਸਾਹਿਬ ਉਹ ਜਦੋਂ ਵੈਸੇ ਨਾ ਜਦੋਂ ਉੱਥੇ ਪਲੇ ਵੇਖਣ ਦੇ ਸੀ ਨਾ ਪਹਿਲਾਂ ਬੜਾ ਫਨੀ ਗਿਆ, ਬੜਾ ਬੜਾ ਨਜ਼ਾਰੇ ਆਉਂਦੇ ਐਂਡ ਤੇ ਗੁਰੂਆ ਇਮੋਸ਼ਨਲ ਕਰਤਾ ਪੂਰਾ, ਇੱਕ ਵਾਰੀ ਰੋਣ ਵਾਲੇ ਲਿਆਤਾ ਕਈਆਂ ਨੂੰ। ਤੇ ਮੈਂ ਵੀ ਮੈਨੂੰ ਵੀ ਮੈਂ ਵੀ ਉਹਨਾਂ 'ਚ ਇੱਕ ਹੀ ਹਾਂ ਭਰਾਵਾ, ਮੈਨੂੰ ਬੜਾ ਹੋਰ ਤਰ੍ਹਾਂ ਹੁੰਦਾ ਨਾ ਸੀਰੀਅਸ ਮੂਮੈਂਟ ਹੋਵੇ, ਗਰਮੀ ਜਿਹੀ ਲੱਗੀ ਜਾਵੇ ਇੱਕਦਮ ਬਾਬਾ। ਨਹੀਂ ਐਕਟਿੰਗ ਉਹਨਾਂ ਦੀ ਗੁਰੂਆ ਬੜੀ ਸਿਰਾ ਸੀਗੀ, ਮੈਂ ਸੱਚੀ ਗੱਲ ਕਹਾਂ ਤੇ ਐਵੇਂ ਦੀ ਐਕਟਿੰਗ ਸਿੱਖਣੀ ਫਿਰ ਮੈਂ ਵੀ ਹੱਥ ਕਰਾ ਲੈਣੀ ਵੇਖੀ ਕਰੀ। ਤੇ ਬਾਕੀ ਹੁਣ ਘਰੇ ਆ ਗਏ ਆ, ਰੋਟੀ ਰੋਟੀ ਖਾਂਦੇ ਆ, ਠੀਕ ਆ। ਤੇ ਫਿਰ ਫਿਰ ਵੇਖਦੇ ਕੀ ਕਰਦੇ ਆ, ਤੁਰੇ ਫਿਰਦੇ ਰਹਿੰਦੇ, ਹੋਰ ਕੀ ਆ।